ਸੀਵਰੇਜ ਦੀ ਸਮੱਸਿਆ ਕਾਰਨ ਰੋਪੜ ਸ਼ਹਿਰ ਦੇ ਲੋਕ ਕਾਫੀ ਪਰੇਸ਼ਾਨ ਚੱਲ ਰਹੇ ਹਨ ਅਤੇ ਹੁਣ ਲੋਕਾਂ ਵੱਲੋਂ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਸੜਕ ਜਾਮ ਕਰ ਦਿੱਤੀ ਗਈ। ਧਰਨੇ ਵਿੱਚ ਸ਼ਾਮਿਲ ਕੌਂਸਲਰਾਂ ਨੇ ਪ੍ਰਸ਼ਾਸਨ ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਨਗਰ ਕੌਂਸਲ ਸੱਤਾਧਾਰੀ ਪਾਰਟੀ ਦਾ ਨਾ ਹੋਣ ਕਾਰਨ ਉਸ ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਸੀਵਰੇਜ ਦੇ ਇਸ ਪਾਣੀ ਕਾਰਨ ਲੋਕ ਨਰਕ ਭਰੀ ਜ਼ਿੰਦਗੀ ਜੀ ਰਹੇ ਹਨ। ਸੀਵਰੇਜ ਦਾ ਇਹ ਪਾਣੀ ਲੋਕਾਂ ਦੇ ਘਰਾਂ ਵਿੱਚ ਵੀ ਮਾਰ ਕਰ ਰਿਹਾ ਹੈ, ਜਿਸ ਦੇ ਚਲਦਿਆਂ ਲੋਕਾਂ ਦਾ ਜੀਣਾ ਮੁਹਾਲ ਹੋਇਆ ਪਿਆ ਹੈ।
ਡੀਸੀ ਰੋਪੜ ਹਾਏ ਹਾਏ! ਦੇਖ ਲਓ ਜੀ, ਤੁਹਾਡੇ ਕੋਲ ਵੀ ਗਏ ਸੀ। ਇਹ ਦੇਖੋ, 15 ਦਿਨ, 20 ਦਿਨ ਹੋ ਗਏ, ਮਹੀਨਾ ਹੋ ਗਿਆ। ਦੇਖੋ, ਡੇਂਗੂ ਦੇਖੋ।
ਵਾਰਡ ਨਿਵਾਸੀਆਂ ਨਾਲ ਰਲ ਕੇ ਮੈਂ ਹੀ ਲਵਾਇਆ ਇਹ ਧਰਨਾ। ਇਹ ਜਿਹੜਾ ਅਸੀਂ ਇਹ ਜਿੰਨੇ ਵੀ ਲੇਡੀਜ਼ ਵਿਚਾਰੇ ਬਜ਼ੁਰਗ ਮੇਰੇ ਮਾਪੇ ਸਮਾਨ ਨੇ ਬੈਠੇ ਨੇ, ਇਹ ਮੇਰੇ ਨਾਲ ਇੱਧਰ ਵੀ ਬਜ਼ੁਰਗ ਬੈਠੇ ਨੇ, ਤਕਰੀਬਨ ਪਿਛਲੇ 15-20 ਦਿਨ ਤੋਂ ਪਰੇਸ਼ਾਨ ਨੇ। ਅਸੀਂ ਸਿਰਫ ਕੋਆਪਰੇਟ ਕਰ ਰਹੇ ਸੀ ਇਹਨਾਂ ਨੂੰ ਵੀ ਚਲੋ ਬਰਸਾਤ ਆਈ ਹੈ, ਕਈ ਵਾਰੀ ਬਰਸਾਤ ਦਾ ਪਾਣੀ ਹੈ ਜਿਹੜਾ, ਕਿਉਂਕਿ ਹੋਇਆ ਹੋਇਆ ਕੀ ਹੈ, ਪਾਈਪਾਂ ਛੋਟੀਆਂ ਪਾਈਆਂ, ਬਰਸਾਤੀ ਪਾਣੀ ਉਹਦੇ ਵਿੱਚ ਆ ਕੇ ਗਿਰ ਰਿਹਾ। ਅਸੀਂ ਕੋਆਪਰੇਟ ਕਰ ਰਹੇ ਸੀ ਵੀ ਚਲੋ ਬਰਸਾਤ ਜ਼ਿਆਦਾ ਪੈ ਗਈ, ਇਸ ਕਰਕੇ ਬਲੌਕੇਜ ਆ ਗਈ ਹੋਣੀ, ਪਰ ਨਹੀਂ, ਇਹਨਾਂ ਦਾ ਸਾਰਾ ਸਿਸਟਮ ਹੈ ਜਿਹੜਾ ਹੋਸ਼-ਪੋਸ਼ ਹੋਇਆ ਹੋਇਆ। ਅਸੀਂ ਤਕਰੀਬਨ ਆ ਸਤੀਸ਼ ਭਾਜੀ ਹੋਣੇ ਬੈਠੇ ਆ ਉਰੇ, ਸਾਰੇ ਬੈਠੇ ਆ, ਰਾਤਾਂ ਲਾ ਲਾ ਕੇ ਇਹਨਾਂ ਨੂੰ ਸਾਰਾ ਰਿਜ਼ਲਟ ਕੱਢ ਕੇ ਦੱਸਿਆ ਵੀ ਭਾਈ ਇਹ ਜਿਹੜਾ ਪਾਣੀ ਓਵਰਫਲੋ ਹੋ ਰਿਹਾ, ਬੈਕ ਲੋਕਾਂ ਦੇ ਘਰ 'ਚ ਵੜ ਰਿਹਾ। DAV school road ਤੇ 80 ਫੁੱਟ ਦੀ ਪਾਈਪ ਪਾਣੀ ਹੈ। ਉੱਥੇ ਜਦੋਂ ਪਾਈਪ ਪਾਣ ਲੱਗੇ, ਜੇਈ ਸਾਹਿਬ ਆਏ, ਕੋਈ ਬੰਦਾ ਨਹੀਂ ਬੁਲਾਇਆ, ਕੋਈ ਲੈਣਾ ਨਹੀਂ ਦੇਣਾ ਨਹੀਂ, ਜੇਸੀਬੀ ਨਾਲ ਇਦਾਂ ਹੀ ਪੱਟਤਾ। ਉਹਨੂੰ ਜੇਈ ਨੂੰ ਟੈਕਨੀਕਲੀ ਇੰਨਾ ਹੀ ਨਹੀਂ ਪਤਾ ਹੈਗਾ ਵੀ ਇਹਨੂੰ ਕਿਸ ਸੀਕੁਐਂਸ 'ਚ ਕਿੰਨੀ ਫੁੱਟ ਪੱਟ ਪੱਟ ਕੇ ਇਹ ਪਾਈਪ ਪੈਣੀ ਹੈ। 153 ਫੁੱਟ ਪਾਈਪ ਹੈ ਜਿਹੜੀ ਉਤਸਵ ਪੈਲਸ ਕੋਲ ਪੈਣੀ ਹੈ, ਉਹਦੇ ਨਾਲ ਜਿਹੜਾ ਹੈਗਾ ਦੋ ਤਿੰਨ ਵਾਰਡਾਂ ਦੀ ਸਮੱਸਿਆ ਹੱਲ ਹੋ ਜਾਣੀ। ਕੱਲ ਸ਼ਾਮ ਪੂਰੇ ਰਾਤ ਅਸੀਂ ਜੈਟਿੰਗ ਮਸ਼ੀਨ ਲੈ ਕੇ ਸਾਰਾ ਜਿੱਥੇ ਇਹ ਸਾਰਾ ਪਾਣੀ ਨਿਕਲਦਾ ਹੈ ਉੱਥੇ ਗਏ, ਇੱਕ ਇੱਕ ਲਾਈਨ ਚੈੱਕ ਕਰੀ। ਉਸ ਤੋਂ ਬਾਅਦ ਅਸੀਂ ਦੇਖਿਆ ਜਿਹੜੀ ਉਹ ਪਾਣੀ ਦੀ ਪਾਈਪ ਉਹਨਾਂ ਨੇ ਪਾਰ ਕਰੀ ਹੈ ਸ਼ਾਮਪੁਰ, ਉਹਦੀ ਸਲੋਪ ਐ ਰੱਖੀ ਹੋਈ ਹੈ, ਜਦ ਕਿ ਉਹਦੀ ਸਲੋਪ ਥੱਲੇ ਨੂੰ ਚਾਹੀਦੀ ਹੈ।
ਦੱਸ ਰਹੇ ਹੋ ਇਹ।
ਐਂਡ ਫਿਰ ਸਾਨੂੰ ਹੁਣ ਧਰਨੇ ਤੇ ਬਹਿਣਾ ਪਿਆ। ਹੁਣ ਉਸ ਤੋਂ ਬਾਅਦ ਅਸੀਂ ਇਕੱਠੇ ਹੋ ਕੇ ਡੀਸੀ ਮੈਡਮ ਦੇ ਘਰ ਦੇ ਬਾਹਰ ਭੁੱਖ ਹੜਤਾਲ ਤੇ, ਅਗਲਾ ਨਿਸ਼ਾਨਾ ਸਾਡਾ ਇਹੀ ਹੈ, ਸਾਡੇ ਤੇ ਪਰਚੇ ਕਰਨੇ ਪਰਚੇ ਕਰ ਦਿਓ, ਭੁੱਖ ਹੜਤਾਲ ਤੇ ਮਰਦੇ ਉੱਥੇ ਮਰ ਜਾਂਗੇ। ਉਹ ਵੀ ਤਾਂ ਨਰਕੇ ਭੋਗ ਰਹੇ ਆ। ਦੇਖੋ ਕਿਆ ਹਾਲ ਆ, ਡੇਂਗੂ ਫੈਲਣਾ ਆ ਸਾਰੇ ਭਾਜੀ, ਬੱਚਿਆਂ ਨੂੰ ਡੇਂਗੂ ਫੈਲਣਾ, ਇਹ ਬੁਰਾ ਹਾਲ ਹੋਇਆ ਹੋਇਆ। ਅਸੀਂ ਪਰੇਸ਼ਾਨ ਹੋ ਗਏ, ਹਫਤਾ ਹਫਤਾ ਹੋ ਗਿਆ ਸਾਨੂੰ ਦਿਨ ਰਾਤ ਲੱਗਿਆਂ ਨੂੰ।
ਦੇਖੋ, ਗੱਲ ਹੈ ਵੀ ਨਗਰ ਕੌਂਸਲ ਨੂੰ ਬਦਨਾਮ ਕਰਨ ਦੀ ਤਾਂ ਕੋਸ਼ਿਸ਼ ਕਰ ਰਹੇ ਵੀ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਹੈ, ਜਿਹੜੀ ਨਗਰ ਕੌਂਸਲ ਹੈ ਉਹ ਨਗਰ ਦੀ ਕਾਂਗਰਸ ਦੀ ਹੈ। ਪਰ ਨਗਰ ਕੌਂਸਲ ਤਾਂ ਕੰਮ ਨਹੀਂ ਕਰ ਸਕਦੀ ਕਿਉਂਕਿ ਪੈਸਾ ਕੋਈ ਨਹੀਂ ਹੈ। ਪੈਸੇ ਤੋਂ ਬਾਰੇ ਕੋਈ ਵੀ ਕੰਮ ਨਹੀਂ ਹੋ ਸਕਦਾ। ਮੈਂ ਤੁਹਾਨੂੰ ਮਾੜਾ ਮੀਡੀਆ ਵਾਲਿਆਂ ਨੂੰ ਕਹੂੰਗਾ, ਮਾੜਾ ਇੱਧਰ ਝਾਤ ਮਾਰੋ ਜਰਾ, ਇਹ ਕਿੰਨੇ ਹਾਲਾਤ ਮਾੜੇ ਨੇ ਵੀ ਇੱਧਰ ਪਾਣੀ ਉਹ ਪਾਣੀ ਹੋਵੇ ਸਾਰਾ, ਉਹ ਵੀ ਸੀਵਰੇਜ ਦਾ। ਦੇਖੋ ਕਿਸ ਤਰ੍ਹਾਂ ਲੋਕੀ ਕੰਮ ਰਹਿਣਗੇ ਇੱਥੇ, ਨਹੀਂ ਰਹਿ ਸਕਦੇ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ, ਜੋ ਸਾਡੇ ਕੋਲ ਮਸ਼ੀਨਰੀ ਹੈ ਅਸੀਂ ਰੋਜ਼ ਉਹ ਪ੍ਰਯੋਗ ਕਰਦੇ ਹਾਂ। ਘੱਟ ਤੋਂ ਘੱਟ ਵੀ 10,000 ਵਾਰ ਰੋਜ਼ ਡੀਜ਼ਲ ਫੂਕਦੇ ਹਾਂ ਇਹਨਾਂ ਦੀਆਂ ਸਮੱਸਿਆਵਾਂ ਹੱਲ ਕਰਨ ਵਾਸਤੇ, ਲੇਕਿਨ ਸਾਡੇ ਕੋਲ ਹੱਲ ਕੋਈ ਨਹੀਂ ਹੈਗਾ। ਜੇ ਸਰਕਾਰ ਸਾਡਾ ਸਾਥ ਦੇਊਗੀ, ਅਸੀਂ ਜਦ ਤੱਕ ਸਰਕਾਰ ਸਾਡਾ ਸਾਥ ਨਹੀਂ ਦੇਊਗੀ ਅਸੀਂ ਕੋਈ ਕੰਮ ਨਹੀਂ ਕਰਾ ਸਕਦੇ, ਕਿਉਂਕਿ ਪੈਸੇ ਤੋਂ ਬਗੈਰ ਕੋਈ ਵੀ ਕੰਮ ਨਹੀਂ ਹੋ ਸਕਦਾ।
ਤੁਸੀਂ ਸਰਕਾਰ ਤੋਂ ਪੈਸੇ ਮੰਗੇ ਆ?
ਇਸ ਡੀਸੀ ਸਾਹਿਬ ਨੂੰ ਇਸੇ ਗੱਲ ਕਰਕੇ ਸੀਗੇ, ਇੱਕ ਡੰਪ ਦੀ ਸਮੱਸਿਆ ਸੀ ਬਹੁਤ ਜ਼ਿਆਦਾ, ਉਹਦੇ ਬਾਰੇ ਗਏ ਸੀ, ਇੱਕ ਪੈਸਿਆਂ ਬਾਰੇ ਗਏ ਸੀ, ਲੇਕਿਨ ਸਾਡੀ ਸਰਕਾਰ ਨੇ ਮਿਲਣਾ ਨਹੀਂ ਚਾਹਿਆ, ਨਾ ਡੀਸੀ ਸਾਹਿਬ ਸਾਨੂੰ ਮਿਲਣਾ ਚਾਹੁੰਦੇ ਆ, ਏਡੀਸੀ ਸਾਹਿਬ ਸਾਨੂੰ ਗੱਲਾਂ ਸੁਣ ਲੈਂਦੇ ਆ, ਲੇਕਿਨ ਧਰਾਤਲ ਤੇ ਕੁਝ ਨਹੀਂ। ਤੁਸੀਂ ਜਾ ਕੇ ਦੇਖੋ ਵੀ ਅੱਜ ਸੀਵਰੇਜ ਦਾ ਪਾਣੀ।
ਪਰ ਜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਪ੍ਰਸ਼ਾਸਨ
ਤੁਸੀਂ ਇਹ ਸੰਕੇਤ ਹੈ ਅੱਗੇ ਵਾਸਤੇ, ਜਿਹੜੀਆਂ ਹੁਣ ਵੋਟਾਂ ਆਉਣੀਆਂ, ਲੋਕ ਸਮਝਣ ਇਸ ਗੱਲ ਨੂੰ ਵੀ ਕੀ ਚਾਹੁੰਦੇ ਆ ਸਰਕਾਰ। ਨਹੀਂ ਚਾਹੁੰਦਾ। ਜਿਹੜੀ ਸਰਕਾਰ ਇੱਕ ਵਾਰੀ ਬਣ ਗਈ, ਉਹ ਕਹਿੰਦੀ ਅਸੀਂ ਉਹ ਸਭ ਕੁਝ ਹੈ, ਅਸੀਂ ਹੋਲੀ ਸੋਲੀ ਹੈ, ਸਾਡਾ ਪ੍ਰਸ਼ਾਸਨ ਸਾਡਾ ਹੈ, ਤੁਹਾਡਾ ਕੁਝ ਨਹੀਂ ਹੈ। ਦੂਸਰੀ ਪਾਰਟੀਆਂ ਤਾਂ ਸਮਝਦੇ ਕੱਖ ਨਹੀਂ ਹੈਗੇ, ਨਾ ਕਾਂਗਰਸ ਨੂੰ ਸਮਝਣ ਨਾ ਅਕਾਲੀਆਂ ਨੂੰ ਸਮਝਣ। ਇਹ ਤਾਂ ਕਹਿੰਦੇ ਜੋ ਸਾਡੇ ਆਮ ਆਦਮੀ ਨੇ ਕਿਹਾ, ਜੋ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਕਹੂਗਾ, ਅਸੀਂ ਤਾਂ ਉਹ ਕਰਾਂਗੇ। ਅਸੀਂ ਤਾਂ ਇਹੀ ਕਹਾਂਗੇ ਵੀ ਇਹਨਾਂ ਨੂੰ ਇਸ਼ਾਰਾ ਉੱਪਰੋਂ ਵੀ ਫਿਰ ਕੋਈ ਨਾ ਮਿਲੇ ਇਹਨਾਂ ਨੂੰ।
ਆਮ ਆਦਮੀ ਤਾਂ
ਇਹ ਇਹਨਾਂ ਨੂੰ ਪਤਾ ਹੋਣਾ ਨਾ, ਇਹ ਲੋਕਾਂ ਨੇ ਵੋਟਾਂ ਪਾਈਆਂ, ਪਛਤਾ ਰਹੇ ਆ ਵੀ ਅਸੀਂ ਕਿਹਨਾਂ ਵੋਟਾਂ ਪਾਈਆਂ। ਉਹ ਬੰਦਾ ਆ ਕੇ ਅੱਜ ਸਾਰ ਵੀ ਨਹੀਂ ਲੈਂਦਾ। ਆਮ ਆਦਮੀ ਜਿਹੜਾ ਐਮਐਲਏ ਬਣਿਆ ਅੱਜ ਸਾਰ ਵੀ ਨਹੀਂ ਲੈਂਦਾ। ਜੇ ਆਉਂਦਾ ਧਰਾਤਲ ਤੇ ਤੁਹਾਨੂੰ ਦੱਸੋ ਕੀ ਕਰਦਾ।
ਦੇਖੋ, ਇਹਦੇ ਵਾਸਤੇ ਜ਼ਿੰਮੇਵਾਰ ਪੰਜਾਬ ਦੀ ਸਰਕਾਰ, ਜ਼ਿਲ੍ਹੇ ਦਾ ਪ੍ਰਸ਼ਾਸਨ, ਹੋਰ ਕੌਣ ਜ਼ਿੰਮੇਵਾਰ ਹੋ ਸਕਦਾ ਹੈ? ਇਹੀ ਦੋ ਜ਼ਿੰਮੇਵਾਰ ਨੇ। ਦੇਖੋ, ਇਹ ਅੱਜ ਕੱਲ੍ਹ ਬੜੇ ਵੱਡੇ ਪ੍ਰਚਾਰ ਕਰਦੇ ਨੇ ਵੀ ਅਸੀਂ ਤਾਂ ਛੋਟੀ ਤੋਂ ਛੋਟੀ ਚੀਜ਼ ਦਾ ਵੀ ਮੁਆਵਜ਼ਾ ਦੇਵਾਂਗੇ, ਮੁਰਗੀ ਦਾ ਵੀ, ਆਂਡੇ ਦਾ ਵੀ, ਬੱਕਰੇ ਦਾ ਵੀ, ਬੱਕਰੀ ਦਾ ਵੀ। ਤੇ ਪਰ ਜਦੋਂ ਲੋਕਾਂ ਦੀ ਜੇ ਤੁਸੀਂ ਥੱਲੇ ਆ ਕੇ ਗੱਲ ਦੇਖਦੇ ਆ, ਧਰਾਤਲ ਤੇ ਦੇਖਦੇ ਹੋ, ਤੁਸੀਂ ਸਾਰਾ ਮੀਡੀਆ ਦੇਖ ਰਹੇ ਹੋ ਹਾਲਾਤ ਕੀ ਨੇ। ਦੇਖੋ, ਫਲੱਡ ਆ ਕੇ ਚਲੇ ਗਏ, ਪਰ ਹਜੇ ਲੋਕਾਂ ਦੀਆਂ ਸਮੱਸਿਆਵਾਂ ਘਟ ਨਹੀਂ ਰਹੀਆਂ, ਵੱਧ ਰਹੀਆਂ ਨੇ, ਪਰ ਪ੍ਰਸ਼ਾਸਨ ਸੁੱਤਾ ਪਿਆ। ਨਾ ਪੰਜਾਬ ਦੀ ਸਰਕਾਰ ਨਾ ਪ੍ਰਸ਼ਾਸਨ, ਇਹਨਾਂ ਦੇ ਮਨਾਂ ਦੇ ਉੱਤੇ ਕੋਈ ਬੋਝ ਨਹੀਂ। ਔਰ ਹੁਣ ਤੁਸੀਂ ਦੇਖੋ, 2 ਘੰਟੇ ਤੋਂ ਲੋਕ ਧਰਨਾ ਮਾਰ ਰਹੇ ਨੇ, ਇਹਨਾਂ ਦੇ ਦਿਮਾਗ ਦੇ ਉੱਤੇ ਕੋਈ ਬੋਝ ਨਹੀਂ, ਕਿਉਂਕਿ ਇਹਨਾਂ ਨੂੰ ਸਿਰਫ ਤੇ ਸਿਰਫ ਪ੍ਰਚਾਰ ਚਾਹੀਦਾ ਸੋਸ਼ਲ ਮੀਡੀਆ ਦੇ ਉੱਤੇ, ਉਹ ਪੰਜਾਬ ਦੀ ਸਰਕਾਰ ਨੂੰ ਜਾਂ ਅਖਬਾਰਾਂ ਦੇ ਵਿੱਚ ਜਾਂ ਟੀਵੀ ਦੇ ਉੱਤੇ ਉਹਨਾਂ ਦੀਆਂ ਖਬਰਾਂ ਚਾਹੀਦੀਆਂ, ਇਹਦੇ ਉੱਤੇ ਇਹਨਾਂ ਨੂੰ ਕੁਝ ਨਹੀਂ ਚਾਹੀਦਾ। ਅੱਜ ਮੇਰੀ ਤਾਂ ਬੇਨਤੀ ਹੈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ, ਡੀਸੀ ਸਾਹਿਬਾਂ ਨੂੰ ਵੀ ਆਓ, ਆ ਕੇ ਲੋਕਾਂ ਦੀ ਸਾਰ ਲਓ। ਲੋਕਾਂ ਦੀਆਂ ਮੁਸ਼ਕਲਾਂ ਨੇ, ਸੀਵਰੇਜ ਦੀਆਂ ਮੁਸ਼ਕਲਾਂ ਨੇ, ਪੀਣ ਵਾਲੇ ਪਾਣੀ ਦੀਆਂ ਮੁਸ਼ਕਲਾਂ ਨੇ ਔਰ ਲੋਕਾਂ ਦੇ ਵਿੱਚ ਕੂੜੇ ਕਰਕਟ ਦੀਆਂ ਮੁਸ਼ਕਲਾਂ ਨੇ, ਗੰਦ ਪਿਆ ਸ਼ਹਿਰ ਦੇ ਵਿੱਚ। ਤੁਸੀਂ ਸ਼ਹਿਰ ਨੂੰ ਇਹਨੂੰ ਤੁਸੀਂ ਚੰਗਾ ਬਣਾਉਣ ਦੀ ਥਾਂ ਤੇ ਇਹਨੂੰ ਬਿਲਕੁਲ ਉਸ ਹਾਲਾਤਾਂ 'ਚ ਧੱਕ ਰਹੇ ਹੋ ਜਿੱਥੇ ਕਿ ਲੋਕ ਫਿਰ ਜਦੋਂ ਇਹੋ ਜਿਹੇ ਹਾਲਾਤ ਪੈਦਾ ਹੁੰਦੇ ਆ ਤਾਂ ਫਿਰ ਲੋਕ ਗਲਾਂ ਨੂੰ ਪੈਂਦੇ ਹੁੰਦੇ ਆ। ਔਰ ਲੋਕ ਅੱਜ ਤਾਂ ਇੱਥੇ ਸੜਕਾਂ ਤੇ ਧਰਨੇ ਮਾਰਦੇ ਆ, ਇਹ ਨਾ ਹੋਵੇ ਸਾਰਾ ਸ਼ਹਿਰ ਤੁਹਾਡੇ ਬਾਰਾਂ ਦੇ ਵਿੱਚ ਬੈਠ ਕੇ ਜਾ ਕੇ ਧਰਨੇ ਮੁਜ਼ਾਹਰੇ ਕਰੇ ਔਰ ਜਗਰਾਤੇ ਕਰੇ, ਤਾਂ ਜੇ ਜਾ ਕੇ ਫਿਰ ਤੁਸੀਂ ਜਾਗੋਗੇ। ਮੈਨੂੰ ਲੱਗਦਾ ਵੀ ਸ਼ਹਿਰ ਨੂੰ ਇਹਨਾਂ ਦੇ ਬਾਰਾਂ ਦੇ ਵਿੱਚ ਜਾ ਕੇ ਜਗਰਾਤੇ ਕਰਨੇ ਪੈਣੇ ਆ ਔਰ ਤਾਂ ਜਾ ਕੇ ਇਹ ਜਾ ਕੇ ਇਹਨਾਂ ਦੀ ਨੀਂਦ ਤੋਂ ਖੁੱਲਣਗੇ, ਕਿਉਂਕਿ ਇਹਨਾਂ ਦੀ ਸਿਹਤ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਇਹ ਅਸਰ ਹੈਗਾ। ਇਹਨਾਂ ਨੂੰ ਸਿਰਫ ਆਪਣੀ ਐਡਵਰਟਾਈਜ਼ਮੈਂਟ ਦਾ, ਇਹਨਾਂ ਨੂੰ ਸੋਸ਼ਲ ਮੀਡੀਆ ਦੇ ਫੋਟੋਆਂ ਦਾ, ਇਹਦੇ ਉੱਤੇ ਇਹਨਾਂ ਨੂੰ ਕੋਈ ਮਤਲਬ ਨਹੀਂ ਹੈ।
ਗੱਲ ਤਾਂ ਇਹ ਇੱਕ ਮਹੀਨੇ ਤੋਂ ਨਹੀਂ ਹੈਗਾ, ਇਹ ਪੂਰਾ ਇੱਕ ਸਾਲ ਤੋਂ ਉੱਪਰ ਹੋ ਗਿਆ। ਇੱਥੇ ਸੀਵਰੇਜ ਦਾ ਪਾਣੀ ਓਵਰਫਲੋ ਹੋ ਰਿਹਾ। ਜਿਹੜਾ ਸੀਵਰੇਜ ਦਾ ਮੇਨ ਗਲੀ ਹੈ ਦਰਸ਼ਨ ਨਗਰ ਦੀ ਹੈਗੀ ਹੈ, ਇਹ ਸੀਵਰੇਜ ਕਾਗਜ਼ਾਂ 'ਚ ਇੱਥੇ ਤੱਕ ਹੀ ਪਾਸ ਹੈ। ਇਹ ਤੋਂ ਅੱਗੇ 1.5 ਕਿਲੋਮੀਟਰ ਪਾਤਾ ਜਦੋਂ ਅਕਾਲੀ ਦਲ ਦੀ ਸਰਕਾਰ ਸੀਗੀ। ਜਿੰਨੀਆਂ ਵੀ ਪੁੱਡਾ ਅਪਰੂਵਡ ਕਲੋਨੀਆਂ ਹੈਗੀਆਂ, ਕਿਸੇ ਨੇ ਕੋਈ ਵੀ ਕਮੇਟੀ ਨੇ ਆਪਣੇ ਕਿਸੇ ਦਾ ਟ੍ਰੀਟਮੈਂਟ ਪਲਾਂਟ ਨਹੀਂ ਚੱਲਦਾ। ਜਦੋਂ ਕਮੇਟੀ ਟ੍ਰੀਟਮੈਂਟ ਕਿਸੇ ਪੁੱਡਾ ਅਪਰੂਵਡ ਕਲੋਨੀ ਨੂੰ ਆਪਣੇ ਹੈਂਡਓਵਰ ਕਰਦੀ ਹੈ ਤਾਂ ਉਹਨਾਂ ਦਾ ਟ੍ਰੀਟਮੈਂਟ ਪਲਾਂਟ ਚੱਲਦਾ ਹੋਣਾ ਚਾਹੀਦਾ, ਤਾਂ ਕਨੈਕਸ਼ਨ ਜੁੜਦਾ। ਕਿਸੇ ਦੇ ਵੀ ਪੁੱਛ ਲਓ, ਨਾ ਤਾਂ ਕੋਈ ਬਿੱਲ ਪੇ ਹੋ ਰਿਹਾ ਕਿਸੇ ਦਾ ਪੁੱਡਾ ਅਪਰੂਵਡ ਕਲੋਨੀ ਦਾ, ਤੇ ਨਾ ਹੀ ਕਿਸੇ ਨੇ ਟ੍ਰੀਟਮੈਂਟ ਪਲਾਂਟ ਪਾਸ ਕਰਾਇਆ ਹੋਇਆ ਆਪਣਾ।
ਇਲੀਗਲ ਕਨੈਕਸ਼ਨ
ਇਲੀਗਲ ਕਨੈਕਸ਼ਨ ਜੋੜੇ ਹੋਏ ਆ। ਪਿਛਲੇ 15 10-10 ਸਾਲ ਤੋਂ ਕਲੋਨੀਆਂ ਬਸ ਰਹੀਆਂ। ਸਾਡੀ ਕਲੋਨੀ ਜਿੰਨੀ ਦੇਰ ਤੋਂ ਬਸ ਰਹੀ ਹੈ, ਉਨੀ ਦੇਰ ਤੋਂ ਸਾਰੇ ਸੀਵਰੇਜ ਦਾ ਬਿੱਲ ਪੇ ਕਰ ਰਹੇ ਹਾਂ।
ਹੁਣ ਤੁਹਾਡੀ ਜਿਹੜੀ ਕਿਆ ਹੱਲ ਹੋਇਆ?
ਕੋਈ ਹੱਲ ਨਹੀਂ ਹੋਇਆ ਜੀ। ਅਸੀਂ ਬਹੁਤ ਵਾਰ ਪ੍ਰਸ਼ਾਸਨ ਤੱਕ ਪਹੁੰਚ ਕਰਕੇ ADC madam ਤੱਕ ਵੀ ਗਏ ਹਾਂ, ਸਾਰਿਆਂ ਤੱਕ ਗਏ ਹਾਂ, ਕੋਈ ਹੱਲ ਨਹੀਂ ਹੋਇਆ ਇਹਦਾ। ਸਿਰਫ ਇਹ ਹੋਣਾ ਚਾਹੀਦਾ, ਪਹਿਲੀ ਗੱਲ ਤਾਂ ਇਹਨੂੰ ਰਾਹਤ ਦੇਣ ਵਾਸਤੇ ਜਿੰਨੀਆਂ ਵੀ ਅਪਰੂਵਡ ਕਲੋਨੀਆਂ ਉਹਨਾਂ ਦੇ ਨੱਕੇ ਲਾਏ ਜਾਣ, ਉਹਨਾਂ ਨੂੰ ਤਾਂ ਤਕਲੀਫ ਹੋਵੇ। ਪਹਿਲੀ ਗੱਲ ਤਾਂ ਕਹਿੰਦੇ ਕਮੇਟੀ ਕੋਲ ਪੈਸਾ ਨਹੀਂ ਹੈਗਾ। ਜਿਹੜੀਆਂ ਅਪਰੂਵਡ ਕਲੋਨੀਆਂ ਤੇ ਲੈਣ ਕਰੋੜਾਂ ਰੁਪਈਆ ਜਿਹੜਾ ਬਣਦਾ ਉਹਨਾਂ ਦਾ ਹੱਕ, ਜੋ ਬਣਦੇ ਪੈਸੇ ਉਹ ਤਾਂ ਲਏ ਜਾਣ। 10-10 15-15 ਸਾਲ ਤੋਂ ਲੋਕ ਰਹਿ ਰਹੇ ਉੱਥੇ, 1 ਰੁਪਏ ਦਾ ਬਿੱਲ ਨਹੀਂ ਪੇ ਕਰਿਆ। ਇੱਥੇ ਹਰ ਇੱਕ ਮਹੀਨੇ ਬਿੱਲ ਆਉਂਦਾ, 2 ਮਹੀਨੇ।
ਸਾਡੇ ਘਰਾਂ ਦੇ ਹਾਲਾਤ ਤਾਂ ਬਹੁਤ ਨਰਕ ਭਰੀ ਜ਼ਿੰਦਗੀ ਅਸੀਂ ਭੁਗਤ ਰਹੇ ਹਾਂ, ਕਿਉਂਕਿ ਸਾਨੂੰ ਮਹੀਨਾ ਹੀ ਹੋ ਗਿਆ, ਮਹੀਨਾ ਹੋ ਗਿਆ ਇਹ ਸਾਡਾ ਸੀਵਰੇਜ ਦਾ ਪਾਣੀ ਸਾਡੇ ਘਰਾਂ ਦੇ ਵਿੱਚ ਜਾ ਰਿਹਾ, ਕਿਚਨ 'ਚ ਜਾ ਰਿਹਾ। ਨਾ ਅਸੀਂ ਖਾ ਸਕਦੇ ਹਾਂ, ਨਾ ਅਸੀਂ ਪੀ ਸਕਦੇ ਹਾਂ। ਇੰਨੀ ਬਦਬੂ ਮਾਰਦੀ ਹੈ, ਮੱਛਰ ਹੀ ਮੱਛਰ ਹੋ ਗਿਆ। ਠੀਕ ਹੈ, ਉੱਦਾਂ ਆ ਜਾਂਦੇ ਦਵਾਈਆਂ ਵਗਾਈਆਂ ਛਿੜਕਣ ਵਾਸਤੇ, ਕੂਲਰਾਂ ਦੇ ਵਿੱਚ ਜੀ ਮੱਛਰ ਪੈਦਾ ਹੋ ਗਿਆ, ਹੈ ਨਾ, ਤੁਹਾਡੇ ਗਮਲਿਆਂ ਦੇ ਵਿੱਚ ਮੱਛਰ ਪੈਦਾ ਹੋ ਗਿਆ। ਹੁਣ ਆਹ ਸਾਡੀਆਂ ਗਲੀਆਂ ਦੇ ਵਿੱਚ ਦੇਖ ਲੈਣ ਆ ਕੇ ਕਿੰਨਾ ਮੱਛਰ ਪੈਦਾ ਹੋਇਆ, ਬੱਚੇ ਸਾਡੇ ਬਿਮਾਰ ਪਏ ਆ, ਹੈ ਨਾ, ਲੰਘ ਨਹੀਂ ਸਕਦੇ, ਪੈਰ ਸਾਡੇ ਗਲੇ ਪਏ ਆ ਇੱਥੇ ਲੰਘ ਲੰਘ ਕੇ ਪਾਣੀ ਦੇ ਵਿੱਚੋਂ। ਦੱਸੋ ਅਸੀਂ ਕਿੰਨਾ ਕੁ ਕਰੀਏ? ਇੱਥੇ ਆ ਜਾਂਦੇ ਆ, ਇੱਥੇ ਆ ਜਾਂਦੇ ਈਓ ਵਗੈਰਾ ਜਿਹੜੇ ਵੀ ਆਉਣਗੇ, ਹਾਂਜੀ ਤੁਹਾਡਾ ਮਸਲਾ ਹੱਲ ਹੋ ਜਾਊਗਾ। ਮੋਹਿਤ ਜਾਂਦਾ ਵਿਚਾਰਾ, ਮੋਹਿਤ ਜਾਂਦਾ ਆ ਉੱਥੋਂ, ਫਿਰ ਇਹਨਾਂ ਨੂੰ ਵਿਚਾਰਿਆਂ ਨੂੰ ਟਰਕਾ ਕੇ ਭੇਜ ਦਿੰਦੇ ਆ, ਹਾਂਜੀ ਅਸੀਂ ਕਰਾਵਾਂਗੇ ਕੰਮ, ਕਰਵਾਵਾਂਗੇ ਕੰਮ। ਕੋਈ ਨਹੀਂ ਕੰਮ ਕਰਵਾ ਰਿਹਾ, ਕੋਈ ਨਹੀਂ ਸੁਣ ਰਿਹਾ ਜੀ ਸਾਡੀ ਇੱਥੇ।
ਅਸੀਂ ਆਦਰਸ਼ ਨਗਰ ਦੇ ਵਾਸੀ ਹਾਂ ਜੀ।
ਹਾਂ, ਦੱਸੋ ਕੀ ਪ੍ਰੋਬਲਮ ਜਿਹੜਾ ਹੱਲ ਚੱਲ ਰਿਹਾ ਹੈ?
ਇੱਥੇ ਪ੍ਰੋਬਲਮ ਜਦ ਤੋਂ ਬਾਰਿਸ਼ ਹੋਈ ਹੈ, ਇੱਕ ਮਹੀਨਾ ਹੋ ਗਿਆ ਜੀ। ਚਲੋ ਉਹ ਤਾਂ ਬਾਰਿਸ਼ ਦਾ ਪਾਣੀ ਜਿਹੜਾ ਹੈ, ਸੀਵਰੇਜ ਉਛਲੇ ਆ, ਸੀਵਰੇਜ ਦਾ ਇੰਨਾ ਪਾਣੀ ਹੈ, ਘਰ ਮੂਹਰੋਂ ਸਾਨੂੰ ਨਿਕਲਣਾ ਔਖਾ ਹੋਇਆ ਹੋਇਆ। ਈਵਨ ਕਿ ਬੱਚਿਆਂ 'ਚ ਇਨਫੈਕਸ਼ਨ ਦੀ ਪ੍ਰੋਬਲਮ ਹੋ ਗਈ ਹੈ। ਆਹ ਨਾਲ ਦੀਦੀ ਹੈ ਜੀ, ਇਹਨਾਂ ਦਾ ਬੇਟਾ ਦੇਖੋ ਇਨਫੈਕਸ਼ਨ ਕਰਕੇ ਚੰਡੀਗੜ੍ਹ PGI ਤੱਕ ਪਹੁੰਚ ਚੁੱਕਿਆ। ਬੱਚੇ ਸਕੂਲ ਜਾਂਦੇ ਆ, ਸਕੂਲ ਜਾਣਾ ਬਹੁਤ ਔਖਾ ਹੋਇਆ ਹੋਇਆ ਬੱਚਿਆਂ ਨੂੰ। ਈਵਨ ਜਦੋਂ ਕੂਲਰ 'ਚ ਮਾੜਾ ਜਿਹਾ ਮੱਛਰ ਹੁੰਦਾ ਤਾਂ ਆਉਂਦੇ ਆ ਕਮੇਟੀ ਵਾਲੇ, ਆ ਕੇ ਦੇਖੋ ਚਲਾਨ ਕੱਟ ਕੇ ਚਲ ਜਾਂਦੇ ਆ। ਹੁਣ ਜਿਹੜਾ ਗਲੀਆਂ 'ਚ ਮੱਛਰ ਹੈ, ਇੰਨਾ ਮੱਛਰ ਸਾਡੇ ਅੰਦਰ ਤੇ ਜਾ ਰਿਹਾ। ਹੁਣ ਵੀ ਚਲਾਨ ਕੱਟ ਕੇ ਜਾਓ ਨਾ, ਹੁਣ ਕੱਟੋ, ਕਿਹਦੇ ਨਾਮ ਦਾ ਚਲਾਨ ਕੱਟਣਾ ਹੈ? ਮਤਲਬ ਇੰਨੀ ਜ਼ਿਆਦਾ ਪ੍ਰੋਬਲਮ ਹੈ, ਕੋਈ ਨਹੀਂ, ਜਿੱਥੇ ਕਿਤੇ ਥੋੜ੍ਹਾ ਬਹੁਤਾ ਧਰਨਾ ਲੱਗਦਾ ਉੱਥੇ ਸੋਲਵ ਕਰ ਦਿੰਦੇ ਆ। ਪਿੱਛੇ ਧਰਨਾ ਲੱਗਿਆ ਉਹਨਾਂ ਗਲੀਆਂ 'ਚ ਕਰਤੀ ਆ। ਸਾਡੀ ਗਲੀ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ। ਈਵਨ ਕਿ ਪੀਣ ਵਾਲੇ ਪਾਣੀ ਤੋਂ ਵੀ ਇੰਨੀ ਗੰਦੀ ਸਮੈਲ ਆਉਂਦੀ। ਘਰੇ ਕੂਲਰ AC ਲਗਾਉਂਦੇ ਆ ਤਾਂ ਅੰਦਰ ਸਮੈਲ ਆਉਂਦੀ, ਸੌਣਾ ਔਖਾ, ਨਹੀਂ ਲਗਾਉਂਦੇ ਤਾਂ ਗਰਮੀ ਲੱਗਦੀ ਹੈ।
ਅੰਦਰਾਂ 'ਚ ਵੀ ਇੰਨਾ ਜ਼ਿਆਦਾ ਮੱਛਰ ਹੈ ਨਾ ਕਿ ਬਹੁਤ ਜ਼ਿਆਦਾ ਪ੍ਰੋਬਲਮ ਹੋਈ ਪਈ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।